ਪੰਜਾਬ ਟਰੱਕ ਆਪਰੇਟਰ ਯੂਨੀਅਨ ਅੱਜ ਹੜਤਾਲ ਤੇ। ਸਰਕਾਰ ਵੱਲੋਂ ਪਿਛਲੇ ਸੀਜ਼ਨ ਦੀ ਢੋਆ ਢੁਆਈ ਦੇ ਚਾਰ ਸੌ ਪੰਜਾਹ ਕਰੋੜ ਰੁਪਏ ਦਾ ਬਕਾਇਆ ਨਾ ਦਿੱਤੇ ਜਾਣ ਖਿਲਾਫ ਹੜਤਾਲ। ਬਾਹਰੀ ਸੂਬਿਆਂ ਨੂੰ ਜਾਣ ਵਾਲੇ ਸਰਕਾਰੀ ਮਾਲ ਦੀ ਢੋਆ ਢੁਆਈ ਨਹੀਂ ਕਰੇਗੀ ਟਰੱਕ ਯੂਨੀਅਨ। ਪਟਿਆਲਾ ਵਿੱਚ ਦੇਖਣ ਨੂੰ ਮਿਲੀ ਫਿਲਮ ਉੜਤਾ ਪੰਜਾਬ ਦੀ ਮਿਸਾਲ। ਸਤਾਰਾਂ ਸਾਲਾ ਨੌਜਵਾਨ ਨੇ ਨਸ਼ੇ ਦੀ ਲਤ ਕਾਰਨ ਬਣਾਈ ਆਪਣੀ ਹੀ ਅਧਿਆਪਕਾ ਨੂੰ ਲੁੱਟਣ ਦੀ ਯੋਜਨਾ। ਅਸਫਲ ਰਹਿਣ ਤੇ ਅਧਿਆਪਕਾ ਨੂੰ ਤੇਜ਼ਧਾਰ ਹਥਿਆਰ ਨਾਲ ਜ਼ਖਮੀ ਕਰਕੇ ਫਰਾਰ।
ਬੱਚਾ ਹੈ ਪੁਰਾਣਾ ਜਾਣਕਾਰ, ਪੜ੍ਹਦਾ ਸੀ ਮੇਰੇ ਕੋਲ ਪਹਿਲਾਂ, ਪੜ੍ਹਨ ਆਇਆ, ਮੈਡਮ ਆਹ ਸਮਝਾ ਦਿਓ ਮੈਨੂੰ। ਮੈਂ ਪੜ੍ਹਾਉਣ ਲੱਗੀ, ਮੈਂ ਬੈਠ ਜਾ ਬੇਟਾ। ਮੈਂ ਪੜ੍ਹਾਉਂਦੇ ਪੜ੍ਹਾਉਂਦੇ ਉੱਠ ਕੇ ਰੁਮਾਲ ਜਿਹਾ ਫਿਰ ਮੂੰਹ 'ਤੇ ਬੰਨ੍ਹ ਲਿਆ ਉਸਨੇ, ਮਾਰਨ ਕੁੱਟਣ ਦੀ ਕੋਸ਼ਿਸ਼, ਲੁੱਟਣ ਦੀ ਕਰੀ। ਕਿੱਥੇ ਬੱਚੇ ਨਸ਼ਿਆਂ 'ਚ ਪੈ ਰਹੇ ਨੇ, ਗਲਤ ਸੁਸਾਇਟੀਆਂ 'ਚ ਪੈ ਰਹੇ ਨੇ, ਉਹਨਾਂ ਦਾ ਅਸਰ ਹੈ ਇਹ, ਲੁੱਟ ਪਾਟ ਕਰ ਰਹੇ ਹੈ।
ਧੂਰੀ ਵਿੱਚ ਸਾਬਕਾ ਫੌਜੀ ਨੇ ਅਖੌਤੀ ਅਣਖ ਖਾਤਰ ਕੀਤਾ ਧੀ ਦਾ ਕਤਲ। ਫਰਵਰੀ ਵਿੱਚ ਹੋਏ ਧੀ ਦੇ ਪ੍ਰੇਮ ਵਿਆਹ ਤੋਂ ਨਾਰਾਜ਼ ਸੀ ਪਿਤਾ। ਭੈਣ ਨੂੰ ਬਚਾਉਣ ਦੀ ਕੋਸ਼ਿਸ਼ 'ਚ ਛੋਟੀ ਭੈਣ ਜ਼ਖਮੀ, ਇਲਾਜ ਅਧੀਨ। ਤੇਜ਼ਧਾਰ ਹਥਿਆਰ ਨਾਲ ਧੀ ਦਾ ਕਤਲ ਕਰਨ ਵਾਲਾ ਮੁਲਜ਼ਮ ਪਿਤਾ ਗ੍ਰਿਫਤਾਰ।
ਮੈਂ ਕੁੜੀ ਨੂੰ ਪੁੱਛਿਆ, ਮਾਂ ਵੀ ਬੇਟੇ ਤੂੰ ਮੈਨੂੰ ਦੱਸ ਦੇ, ਸੱਚੀ ਸੱਚੀ ਗੱਲ ਦੱਸ ਦੇ ਵੀ ਤੂੰ ਇਹ ਮੈਰਿਜ ਕਰਾਈ ਹੈ? ਤਾਂ ਉਹ ਕਹਿੰਦੀ ਵੀ ਹਾਂ ਡੈਡੀ, ਮੈਂ ਮੈਰਿਜ ਕਰਾਈ ਹੈ, ਮੈਂ ਉੱਥੇ ਹੀ ਜਾਊਂਗੀ। ਮੈਂ ਮੈਂ ਗੁੱਸੇ 'ਚ ਆ ਕੇ ਜੀ ਫਿਰ ਮੈਥੋਂ ਇਹ ਕੰਮ ਹੋ ਗਿਆ ਜੀ।
ਚੰਡੀਗੜ੍ਹ ਅਤੇ ਪੰਜਾਬ ਦੇ ਕਈ ਹਿੱਸਿਆਂ 'ਚ ਮੌਨਸੂਨ ਦੀ ਬਾਰਿਸ਼। ਲੋਕਾਂ ਨੂੰ ਗਰਮੀ ਤੋਂ ਮਿਲੀ ਰਾਹਤ, ਮੌਸਮ ਹੋਇਆ ਸੁਹਾਵਣਾ, ਕਿਸਾਨਾਂ ਦੇ ਚਿਹਰੇ ਖਿੜੇ। ਵਿੰਬਲਡਨ ਗ੍ਰੈਂਡ ਸਲੈਮ ਟੂਰਨਾਮੈਂਟ ਦਾ ਲੰਡਨ 'ਚ ਦਮਦਾਰ ਆਗਾਜ਼। ਪਹਿਲੇ ਦਿਨ ਹੋਏ ਪੁਰਸ਼ ਸਿੰਗਲਜ਼ ਤੇ ਮਹਿਲਾ ਸਿੰਗਲਜ਼ ਦੇ ਰੋਮਾਂਚਕ ਮੁਕਾਬਲੇ। ਭਾਰਤ ਨੂੰ ਲਿਐਂਡਰ ਪੇਸ, ਸਾਨੀਆ ਮਿਰਜ਼ਾ ਤੇ ਰੋਹਨ ਬੋਪੰਨਾ ਤੋਂ ਟੂਰਨਾਮੈਂਟ 'ਚ ਚੰਗੇ ਪ੍ਰਦਰਸ਼ਨ ਦੀ ਆਸ।